ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਬੁੱਧਵਾਰ ਤੇ ਲਓ ਜੀ, ਆਪਾਂ ਨੇ ਘਰ ਦੇ ਕੰਮ ਕਾਰ ਸਾਰੇ ਨਿਬੇੜ ਲਏ ਜੀ। ਤੇ ਲਓ ਜੀ, ਮੈਂ ਨਹਾ ਲਈ ਜੀ। ਤੇ ਅੱਜ ਆਪਣੇ ਘਰੇ ਆਉਣਾ ਜੀ ਕਿਸੇ ਮੇਰੇ ਸਪੈਸ਼ਲ ਪਰਸਨ ਨੇ ਜੀ, ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ ਜੀ। ਤੇ ਜਦੋਂ ਦਾ ਪੁਨੀਤ ਬੇਟਾ ਮੇਰਾ ਕੈਨੇਡਾ ਗਿਆ ਹੈ ਜੀ, ਤੇ ਉਦੋਂ ਤੋਂ ਬਾਅਦ ਉਹਨਾਂ ਨੇ ਬਹੁਤ ਮੈਨੂੰ ਸੰਭਾਲਿਆ, ਬਹੁਤ ਹੀ ਸਮਝਾਇਆ, ਬਹੁਤ ਹੀ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਰੱਖਿਆ ਤੇ ਮੇਰੇ ਦਿਲ ਦੇ ਬਹੁਤ ਕਰੀਬ ਨੇ ਜੀ। ਤੇ ਅੱਜ ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਗੀ ਤੇ ਜੇਕਰ ਉਹਨਾਂ ਦੀ ਇਜਾਜ਼ਤ ਹੋਈ ਤਾਂ ਆਪਾਂ ਵੀਡੀਓਜ਼ ਵਗੈਰਾ ਆਪਣਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਕੌਣ ਕੀ ਪਰਸਨ ਨੇ ਜੀ, ਕੀ ਲੱਗਦੇ ਨੇ ਜੀ ਮੇਰੇ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਘਰ ਦਾ ਵਿਊ ਦੇ ਦੇਵਾਂ ਜੀ। ਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਵਗੈਰਾ ਧੋ ਲਏ ਸਾਰੇ, ਖਿਲਰਿਆ ਪਿਆ ਸਮਾਨ ਇੱਧਰੋਂ। ਤੇ ਲਓ ਜੀ, ਇੱਧਰ ਵੀ ਆਪਾਂ ਨੇ ਸਾਰਾ ਘਰ ਇੱਕ ਵਾਰੀ ਦੁਬਾਰਾ ਤੋਂ ਕਲੀਨ ਕਰ ਲਿਆ ਜੀ, ਕਿਉਂਕਿ ਮੇਰੀ ਥੋੜ੍ਹੀ ਜਿਹੀ ਆਦਤ ਹੁੰਦੀ ਹੈ ਜੀ ਨਵੀਆਂ ਚਾਦਰਾਂ ਵਗੈਰਾ ਵਿਛਾਉਣ ਦੀ। ਵਧੀਆ ਲੱਗਦਾ ਜੀ ਜਦੋਂ ਰਿਸ਼ਤੇਦਾਰ ਨਵਾਂ ਨਵਾਂ ਘਰੇ ਆਉਂਦਾ ਹੈ ਜੀ, ਤੇ ਵਧੀਆ ਲੱਗਦਾ ਹੈ ਜੀ। ਤੇ ਲਓ ਜੀ, ਇੱਧਰ ਵੀ ਆਪਾਂ ਨੇ ਕਲੀਨ ਕਰਤਾ ਤੇ ਇੱਧਰ ਵੀ ਕਲੀਨ ਕਰਤਾ ਤੇ ਬਾਹਰ ਉੱਧਰ ਮੇਰੇ ਕੱਪੜੇ ਪਏ ਨੇ, ਆਪਾਂ ਕੋਠੇ ਪਰ ਸੁੱਕਣੇ ਪਾਉਣ ਜਾਂਦੇ ਆ। ਤੇ ਥੋੜ੍ਹਾ ਜਿਹਾ ਆਪਣੇ ਘਰੇ ਰਹਿ ਗਿਆ ਜੀ ਪੋਚਾ ਮਾਰਨ ਤੋਂ, ਤੇ ਹੁਣ ਮੈਂ ਮਾਰ ਦੇਵਾਂ ਥੋੜ੍ਹਾ ਜਿਹਾ ਪੋਚਾ। ਪੋਚਾ ਮਾਰ ਕੇ ਆਪਾਂ ਚੱਲਦੇ ਹਾਂ ਜੀ ਉੱਪਰ ਕੋਠੇ ਪਰ। ਤੇ ਇੱਧਰ ਥੋੜ੍ਹਾ ਜਿਹਾ ਸਾਡੇ ਪਾਣੀ ਖੜ੍ਹ ਜਾਂਦਾ ਹੈ, ਇਹ ਵੀ ਆਪਾਂ ਕਰਦੇ ਹਾਂ ਜੀ ਕੰਪਲੀਟ। ਤੇ ਲਓ ਜੀ, ਮੈਂ ਥੋੜ੍ਹਾ ਜਿਹਾ ਇੱਥੇ ਪੋਚਾ ਮਾਰ ਲਵਾਂ, ਪੋਚਾ ਮਾਰ ਕੇ ਫਿਰ ਆਪਾਂ ਚੱਲਦੇ ਹਾਂ ਉੱਪਰ ਨੂੰ, ਕੱਪੜੇ ਸੁੱਕਣੇ ਪਾਉਂਦੇ ਹਾਂ। ਤੇ ਲਓ ਜੀ, ਇੱਧਰ ਮੈਂ ਕੱਪੜੇ ਵਗੈਰਾ ਉੱਪਰ ਚੱਕ ਲਵਾਂ ਤੇ ਆਪਣੇ ਬਾਹਰ ਵੀ ਕੱਪੜੇ ਪਏ ਨੇ ਥੋੜ੍ਹੇ ਜਿਹੇ, ਇਹ ਵੀ ਲੈ ਕੇ ਚੱਲਦੇ ਹਾਂ ਉੱਪਰ ਨੂੰ। ਤੇ ਮੇਰੇ ਦਿਲ ਦੇ ਬਹੁਤ ਕਰੀਬ ਨੇ ਜੀ ਉਹ, ਬਹੁਤ ਹੀ ਸਪੈਸ਼ਲ ਪਰਸਨ ਨੇ। ਜੇਕਰ ਟਾਈਮ ਮਿਲਿਆ ਤਾਂ ਮੈਂ ਤੁਹਾਡੇ ਨਾਲ ਮਿਲਵਾਉਂਗੀ ਜ਼ਰੂਰ। ਬਾਕੀ ਥੋੜ੍ਹਾ ਜਿਹਾ ਸ਼ਾਈ ਟਾਈਪ 'ਚ ਨੇ ਉਹ, ਤੇ ਵੀਡੀਓਜ਼ ਵਗੈਰਾ ਦੇ ਵਿੱਚ ਨਹੀਂ ਆਏ ਤਾਂ ਸੌਰੀ, ਤਾਂ ਦੇਖ ਲਾਂਗੇ ਆਪਾਂ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ ਕੋਠੇ ਤੇ, ਤੇ ਫਿਰ ਆਪਾਂ ਦਿਖਾਉਂਦੀ ਹਾਂ ਜੀ ਤੁਹਾਨੂੰ ਅੱਜ ਮੈਂ ਕੀ ਕੀ ਕੀਤਾ, ਕਿੰਨਾ ਕੁ ਕੰਮ ਕੀਤਾ ਤੇ ਕਿੰਨੀ ਕੁ ਅੱਜ ਮੈਂ ਬਿਜ਼ੀ ਸੀ, ਕਿੰਨੀ ਕੁ ਮੈਂ ਅੱਜ ਫ੍ਰੀ ਸੀ, ਇਹ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ ਜੀ ਮੈਂ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਸਾਡੇ ਉੱਪਰ ਦਾ ਵਿਊ ਚੈੱਕ ਕਰੋ, ਕਿੰਨੇ ਸੋਹਣੇ ਲੱਗ ਰਹੇ ਨੇ ਜੀ। ਸਾਰਿਆਂ ਨੇ ਕੱਪੜੇ ਵਗੈਰਾ ਧੋ ਕੇ ਸੁੱਕਣੇ ਪਾਏ ਹੋਏ ਨੇ ਤੇ ਇੱਧਰ ਆਪਾਂ ਨੇ ਵੀ ਪਾਏ ਹੋਏ ਨੇ। ਸਾਰਾ ਦਿਨ ਘਰ ਦੇ ਕੰਮ ਨਹੀਂ ਜੀ ਨਿਬੜਦੇ, ਬਹੁਤ ਹੁੰਦਾ ਜੀ ਕੰਮਕਾਰ। ਤੇ ਤੁਸੀਂ ਦੇਖੋ ਜੀ, ਤੇ ਲਓ ਜੀ, ਇੱਧਰ ਦੇਖੋ, ਆਪਾਂ ਨੇ ਸਾਰੇ ਕੱਪੜੇ ਧੋ ਲਏ, ਸਾਰਾ ਕੰਮ ਆਪਾਂ ਨੇ ਕੰਪਲੀਟ ਕਰ ਲਿਆ ਜੀ। ਤੇ ਲਓ ਜੀ, ਹਵਾ ਅੱਜ ਬਹੁਤ ਚੱਲ ਰਹੀ ਹੈ ਜੀ। ਕੱਪੜੇ ਵੀ ਜ਼ਿਆਦਾ ਸੀਗੇ ਜੀ ਅੱਜ ਦੋ ਤਿੰਨ ਦਿਨ ਦੇ, ਕਿਉਂਕਿ ਧੁੱਪ ਚੜ੍ਹਨ ਲੱਗ ਪਈ ਜੀ। ਮੈਂ ਬਿਜੀ ਸੀ ਥੋੜ੍ਹਾ ਜਿਹਾ ਲੋਹੜੀ ਦੇ ਵਿੱਚ, ਇਸ ਕਰਕੇ ਨਹੀਂ ਪਾਏ ਗਏ। ਤੇ ਇੱਧਰ ਦੇਖੋ ਜੀ, ਹਵਾ ਦੇਖੋ ਕਿੰਨੀ ਤੇਜ਼ ਚੱਲ ਰਹੀ ਹੈ ਜੀ। ਕੱਪੜੇ ਬਹੁਤ ਜ਼ਿਆਦਾ ਸੀਗੇ ਆਪਣੇ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਥੱਲੇ ਨੂੰ। ਸਾਰੇ ਆਪਾਂ ਨੇ ਕੱਪੜੇ ਵਗੈਰਾ ਸੁੱਕਣੇ ਪਾਤੇ। ਇੱਕ ਵਾਰੀ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਵਾਉਂਦੀ ਹਾਂ ਜੀ। ਉੱਧਰ ਦੇਖੋ ਜੀ, ਉੱਧਰ ਸਾਰੀਆਂ ਭੈਣਾਂ ਮੇਰੀਆਂ ਸਾਰੀਆਂ ਹੀ ਕੱਪੜੇ ਸੁੱਕਣੇ ਪਾ ਰਹੀਆਂ ਨੇ, ਸਾਰੇ ਸੁਕਾ ਰਹੇ ਨੇ ਜੀ। ਤੇ ਵਲੌਗ ਥੋੜ੍ਹਾ ਜਿਹਾ ਮੈਨੂੰ ਬਣਾਉਣ ਦਾ ਆਈਡੀਆ ਘੱਟ ਹੈ ਜੀ, ਤੇ ਮੈਨੂੰ ਜੋ ਵਧੀਆ ਲੱਗਦਾ ਹੈ, ਬੋਲਿਆ ਜਾਂਦਾ, ਮੈਂ ਉਹੀ ਬੋਲ ਦਿੰਦੀ ਹਾਂ ਜੀ। ਤੇ ਕਿਰਪਾ ਕਰਕੇ ਸਾਰੇ ਜਣੇ ਐਕਸੈਪਟ ਜ਼ਰੂਰ ਕਰਿਆ ਕਰੋ ਇਸ ਚੀਜ਼ ਨੂੰ। ਤੇ ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਵਿਊ ਦੇ ਦਿੰਦੀ ਹਾਂ ਸਾਰਾ ਹੀ ਜੀ ਆਪਣੇ ਏਰੀਏ ਦਾ, ਤੇ ਸਾਰੀਆਂ ਚੀਜ਼ਾਂ ਨੇ ਇਹ।
ਤੇ ਲਓ ਜੀ, ਇੱਧਰ ਵੀ ਬਣ ਚੱਲਿਆ ਜੀ ਮਕਾਨ। ਹੁਣ ਦੇਖੋ, ਇੱਧਰ ਵੀ ਤਿਆਰ ਹੋ ਗਏ। ਦੇਖੋ, ਕੱਲ੍ਹ ਨਾਲੋਂ ਉੱਪਰ ਕਿੰਨਾ ਅਪਡੇਟ ਹੋ ਗਿਆ ਇਹ। ਤੁਹਾਨੂੰ ਥੋੜ੍ਹੀ ਜਿਹੀ ਕੁ ਦੇ ਦੇਵਾਂ। ਤੇ ਦੇਖੋ, ਮੀਂਹ ਨਾਲ ਕਿੰਨਾ ਪਾਣੀ ਖੜ੍ਹਾ ਹੋਇਆ। ਮੀਂਹ ਬਹੁਤ ਪਿਆ ਹੈ ਜੀ, ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜੀ। ਕਈ ਦਿਨਾਂ ਤੋਂ ਫਿਰ ਵਲੌਗ ਵੀ ਸ਼ੂਟ ਨਹੀਂ ਜੀ ਹੋਇਆ ਤੇ ਮੈਂ ਉਹਨਾਂ ਦੇ ਵਿੱਚ ਬਿਜੀ ਸੀਗੀ। ਸਾਰੀਆਂ ਭੈਣਾਂ ਨੂੰ ਆਪਾਂ ਦੇ ਕੇ ਆਏ ਜੀ ਲੋਹੜੀ ਦਾ ਸੰਧਾਰਾ, ਇੱਕ ਦੋ ਜਿਹੜੀ ਰਹਿ ਗਈ ਹੈ ਜੀ, ਤੇ ਆਪਾਂ ਉਹਨਾਂ ਨੂੰ ਵੀ ਦੇ ਕੇ ਆਵਾਂਗੇ। ਤੇ ਲਓ ਜੀ, ਹੁਣ ਤੁਸੀਂ ਮਿਲਦੇ ਹਾਂ ਜੀ ਫਿਰ ਆਪਾਂ ਨੀਚੇ ਜਾ ਕੇ। ਤੇ ਲਓ ਜੀ, ਆਪਾਂ ਇੱਕ ਸਬਜ਼ੀ ਬਣਾਵਾਂਗੇ ਮਿਕਸ। ਆਪਾਂ ਨੇ ਸਬਜ਼ੀਆਂ ਕੱਟ ਲਈਆਂ ਦੋਵੇਂ ਤੇ ਇੱਧਰ ਇਹ ਹੈਗੇ ਜੀ, ਆਪਾਂ ਨੇ ਗੋਭੀ ਵਾਲੇ ਪਕੌੜੇ ਕੱਢਾਂਗੇ ਉਹਨਾਂ ਲਈ। ਤੇ ਇੱਧਰ ਆਪਾਂ ਨੇ ਪਿਆਜ਼ ਵਗੈਰਾ ਸਾਰਾ ਸਮਾਨ ਰੈਡੀ ਕਰ ਲਿਆ, ਸਬਜ਼ੀਆਂ ਲਈ ਹੈ ਜੀ ਇਹ। ਤੇ ਦੇਖੋ ਜੀ, ਇਸ ਵਿੱਚ ਆਪਾਂ ਮਟਰ ਵੀ ਪਾਵਾਂਗੇ ਤੇ ਦੋ ਸਬਜ਼ੀਆਂ ਇੱਕ ਮਿਕਸ ਬਣਾਵਾਂਗੇ, ਇੱਕ ਸ਼ਾਹੀ ਪਨੀਰ ਬਣਾਵਾਂਗੇ, ਮੇਰੇ ਹਿਸਾਬ ਨਾਲ ਸ਼ਾਹੀ ਹੋਏਗਾ। ਤੇ ਲਓ ਜੀ, ਆਪਾਂ ਕਰ ਲਈਏ ਹੁਣ ਸਮਾਨ ਤਿਆਰ। ਤੇ ਲਓ, ਮੇਰੀ ਕਿਚਨ ਦੀ ਹੋ ਗਈ ਲਾਈਟ ਖਰਾਬ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਲਾਈਟ ਬਲ ਨਹੀਂ ਜੀ ਰਹੀ। ਲਾਈਟ ਨੂੰ ਪਤਾ ਨਹੀਂ ਕੀ ਹੋ ਗਿਆ, ਬੱਲਬ ਨੂੰ ਪਤਾ ਨਹੀਂ ਕੀ ਹੋ ਗਿਆ। ਐਟ the time ਹੀ ਹੁਣ ਬੱਲਬ ਵੀ ਲੈ ਕੇ ਆਉਣਾ ਪਏਗਾ। ਤੇ ਸਭ ਤੋਂ ਪਹਿਲਾਂ ਬੱਲਬ ਮੰਗਵਾਉਂਦੀ ਮੈਂ। ਤੇ ਲਓ ਜੀ, ਇੱਧਰ ਆਪਾਂ ਨੇ ਸਮਾਨ ਸਮੂਨ ਸਾਰਾ ਕੱਢ ਲਿਆ ਜੀ। ਫਟਾਫਟ ਰਿਸ਼ਤੇਦਾਰ ਆਉਣ ਵਾਲੇ ਨੇ। ਕਲੀਨਿੰਗ ਹੋ ਗਈ ਉੱਧਰ, ਮੇਰੇ ਕਿਚਨ ਦਾ ਕੰਮ ਵੀ ਖਰਾਬ ਹੋ ਗਿਆ। ਤੇ ਦੇਖਦੇ ਹਾਂ ਜੀ, ਹੁਣ ਮੈਂ ਬਣਾਉਂਦੀ ਹਾਂ ਸਾਰਾ ਸਮਾਨ। ਤੇ ਲਓ, ਪਹਿਲਾਂ ਨੂਣ ਮਿਰਚ ਵਗੈਰਾ ਸਭ ਤਿਆਰ ਕਰ ਲਈਏ ਜੀ, ਉਸ ਤੋਂ ਬਾਅਦ ਫਿਰ ਮੈਂ ਮਿਲਦੀ ਹਾਂ ਜੀ ਤੁਹਾਨੂੰ। ਸਾਰਾ ਦਿਨ ਦਾ ਵਲੌਗ ਮੇਰੇ ਇੱਦਾਂ ਹੀ ਆਇਆ ਕਰਨਗੇ ਜੀ, ਡੇਲੀ ਦੇ ਡੇਲੀ ਵਲੌਗ ਆਇਆ ਕਰਨਗੇ। ਤੇ ਬਾਹਰ ਧੁੱਪ ਬੜੀ ਤੇਜ਼ ਹੈ, ਪਰ ਮੈਂ ਹੁਣ ਚਾਹ ਕੇ ਵੀ ਜਾ ਨਹੀਂ ਸਕਦੀ। ਦੇਖੋ, ਧੁੱਪਾਂ ਬਹੁਤ ਸੋਹਣੀ ਹੋਈ ਵੀ ਆ। ਤੇ ਉੱਪਰ ਆਪਣੇ ਕੱਪੜਿਆਂ ਨੂੰ ਪੁੱਠੇ ਕਰਕੇ ਆਉਂਦੇ ਆ ਪਹਿਲਾਂ, ਨਾਲੇ ਦੇਖ ਕੇ ਆਉਂਦੀ ਵੀ ਕੱਪੜਾ ਕੋਈ ਗਿਰ ਤਾਂ ਨਹੀਂ ਗਿਆ। ਤੇ ਲਓ ਜੀ, ਫਿਰ ਮਿਲਦੇ ਆ ਜੀ ਸਮਾਨ ਬਣਾਉਣ ਦੇ ਨਾਲ ਨਾਲ। ਤੇ ਕੈਮਰਾ ਮੇਰਾ ਖਰਾਬ ਹੈ, ਫੋਕਸ ਘੱਟ ਹੀ ਕਰਦਾ ਇਸ ਕਰਕੇ। ਲਓ ਜੀ, ਤੇ ਲਓ ਜੀ, ਮੈਂ ਇੱਧਰ ਕੱਪੜੇ ਵਗੈਰਾ ਉਤਾਰ ਲਿਆਈ ਥੋੜ੍ਹੇ ਜਿਹੇ। ਇਹ ਪੱਗਾਂ ਇਹਦੇ ਪਾਪਾ ਦੀਆਂ ਤੇ ਛੋਟੇ ਛੋਟੇ ਕੱਪੜੇ ਨੇ ਇਹ, ਉਤਾਰ ਕੇ ਲੈ ਕੇ ਆਈ ਹਾਂ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਨਾ ਆਪਾਂ ਪਕੌੜਿਆਂ ਦਾ ਜਿਹੜਾ ਸਮਾਨ ਹੈ ਜੀ, ਉਹਨੂੰ ਰੈਡੀ ਕਰ ਲਈਏ, ਉਹਨਾਂ ਨੂੰ ਪਕੌੜਿਆਂ ਦੇ ਵਿੱਚ ਡਿਪ ਕਰਕੇ ਰੱਖ ਲਈਏ। ਤੇ ਇਹ ਮੇਰੇ ਕਿਚਨ ਦੇ ਪੋਣੇ ਨੇ ਉੱਧਰ। ਤੇ ਲਓ ਜੀ, ਇੱਧਰ ਲਾਈਟ ਵੀ ਬਲ ਗਈ, ਦੇਖਦੇ ਹਾਂ। ਤੇ ਹੁਣ ਆਪਾਂ ਸਮਾਨ ਨੂੰ ਨਾ ਡਿਪ ਕਰਕੇ ਰੱਖ ਲਈਏ ਜੀ, ਤਾਂ ਕਿ ਪੂਰੀ ਤਰੀਕੇ ਨਾਲ ਅਬਜ਼ੌਰਬ ਹੋ ਜਾਵੇ। ਤੇ ਮੈਂ ਕੱਪੜੇ ਉਤਾਰਨ 'ਚ ਬਿਜੀ ਹੋ ਗਈ ਸੀ, ਹੁਣ ਆਪਾਂ ਤਹਿ ਲਗਾ ਲਈਏ ਪਹਿਲਾਂ ਕੱਪੜਿਆਂ ਦੀ, ਫਿਰ ਉਸ ਤੋਂ ਬਾਅਦ ਮਿਲਦੇ ਹਾਂ ਜੀ ਹੋਰ ਕੰਮਾਂ ਕਾਰਾਂ ਦੇ ਨਾਲ। ਸਾਰਾ ਦਿਨ ਮੈਂ ਵਲੌਗ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਜੀ, ਤੇ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਸਾਰਾ ਦਿਨ ਦੇ ਵਿੱਚ ਘਰਾਂ ਦੇ ਵਿੱਚ ਕੰਮਕਾਰ ਬਹੁਤ ਜ਼ਿਆਦਾ ਹੁੰਦੇ ਨੇ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਕਰ ਲਈਏ ਜੀ ਹੋਰ ਕੰਮਕਾਰ। ਤੇ ਲਓ ਜੀ, ਆਪਾਂ ਲੱਗੇ ਹਾਂ ਜੀ ਹੁਣ ਸਮਾਨ ਦੀ ਤਿਆਰੀ ਵਗੈਰਾ ਕਰਨ। ਤੇ ਬਹੁਤ ਸਾਰਾ ਸਮਾਨ ਆਪਣਾ ਹੋਇਆ ਪਿਆ ਜੀ। ਤੇ ਇਸ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਸਮਾਨ ਪਾ ਲਵਾਂ।
ਤੇ ਅੱਜ ਆਪਾਂ ਗੱਲ ਇਹ ਕਰਦੇ ਹਾਂ ਜੀ ਰਿਸ਼ਤਿਆਂ ਦੀ। ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ ਜੀ, ਰਿਸਪੈਕਟ ਦੇਣੀ ਚਾਹੀਦੀ ਹੈ ਜੀ। ਜਿਹੜੇ ਰਿਸ਼ਤੇ ਆਪਣੇ ਲਈ ਖਾਸ ਨੇ ਨਾ, ਉਹਨਾਂ ਲਈ ਤਾਂ ਸਪੈਸ਼ਲ ਆਪਾਂ ਨੂੰ ਰਿਸਪੈਕਟ ਉਹਨਾਂ ਨੂੰ ਦੇਣੀ ਚਾਹੀਦੀ ਹੈ ਜੀ, ਤਾਂ ਕਿ ਰਿਸ਼ਤਿਆਂ ਦੇ ਵਿੱਚ ਗਰਮਾਹਟ ਬਣੀ ਰਵੇ, ਪਿਆਰ ਬਣਿਆ ਰਵੇ। ਕਈ ਵਾਰੀ ਨੋਕ ਝੋਕ ਛੋਟੀ ਮੋਟੀ ਚੱਲਦੀ ਹੈ ਜੀ, ਤੇ ਆਪਾਂ ਛੋਟੀ ਛੋਟੀਆਂ ਗੱਲਾਂ ਨੂੰ ਸੀਰੀਅਸਲੀ ਲੈ ਲੈਂਦੇ। ਜੇ ਕੋਈ ਵੱਡੀ ਗੱਲ ਹੈ ਜ਼ਿੰਦਗੀ ਦੇ ਵਿੱਚ ਹੋ ਰਹੀ ਹੈ, ਆਪਾਂ ਉਸ ਪਰਸਨ ਨੂੰ ਛੱਡ ਸਕਦੇ ਹਾਂ ਜੀ। ਕਈ ਛੋਟੀ ਜਿਹੀ ਗੱਲ ਕਰਕੇ ਰਿਸ਼ਤਿਆਂ ਨੂੰ ਛੱਡ ਦਿੰਦੇ ਨੇ। ਉਹ ਚੀਜ਼ਾਂ ਥੋੜ੍ਹੀਆਂ ਜਿਹੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਉਣੀਆਂ ਚਾਹੀਦੀਆਂ ਜੀ। ਛੋਟੀਆਂ ਗੱਲਾਂ ਕਰਕੇ ਰਿਸ਼ਤਿਆਂ ਨੂੰ ਕਦੇ ਵੀ ਨਹੀਂ ਛੱਡਣਾ ਚਾਹੀਦਾ। ਤੇ ਇਹ ਜਿਹੜੇ ਪਰਸਨ ਨੇ ਮੇਰੀ ਜ਼ਿੰਦਗੀ ਦੇ ਵਿੱਚ ਹੈ, ਆਪਣੇ ਰਿਸ਼ਤੇਦਾਰ ਹੈ ਜੀ। ਕਾਫੀ ਟਾਈਮ ਤੋਂ ਦੇਖੋ ਆਪਣੀ ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਗੱਲਬਾਤ ਆਪਾਂ ਨਹੀਂ ਸੀ ਕੀਤੀ, ਤੇ ਅਚਾਨਕ ਇੱਕ ਜ਼ਿੰਦਗੀ ਦੇ ਵਿੱਚ ਮੋੜ ਆਇਆ। ਆਪਾਂ ਰਿਸ਼ਤਿਆਂ ਨੂੰ ਜਿੰਨਾ ਕੁ ਵੀ ਸਮਝ ਸਕਦੇ ਹਾਂ, ਉਨਾ ਕੁ ਹੀ ਆਪਾਂ ਨੇ ਕੀਤਾ ਹੋਇਆ ਸੀਗਾ, ਤੇ ਅੱਗੇ ਆਪਾਂ ਨੂੰ ਨਹੀਂ ਸੀ ਪਤਾ। ਤੇ ਮੈਂ ਸਪੈਸ਼ਲੀ ਉਹਨਾਂ ਨੂੰ ਕਹੂੰਗੀ ਜਿਹੜੇ ਆਪਣੇ ਭੈਣ ਭਰਾਵਾਂ ਦੇ ਰਿਸ਼ਤੇ ਇੱਕ ਮਿੰਟ 'ਚ ਤੋੜ ਦਿੰਦੇ ਨੇ, ਉਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਮੇਰਾ ਓਪੀਨੀਅਨ ਹੈ ਜੀ ਇਹ, ਮੇਰਾ ਆਪਣਾ ਪਰਸਨਲ ਮੈਟਰ ਹੈ। ਤੇ ਲਓ ਜੀ, ਹੁਣ ਆਪਣਾ ਇੱਧਰ ਹੋ ਗਿਆ ਸਮਾਨ ਰੈਡੀ। ਤੇ ਹੁਣ ਆਪਾਂ ਇੱਧਰ ਵੀ ਇੱਕ ਆਪਾਂ ਲੂਣ ਮਿਰਚ ਕੁੱਟ ਕੇ ਬਣਾਵਾਂਗੇ। ਆਪਾਂ ਹੈਗੇ ਜੀ ਦੇਸੀ ਬੰਦੇ। ਦੇਖੋ, ਭਾਵੇਂ ਅਸੀਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਰਹਿ ਕੇ ਆਏ ਹਾਂ ਜਾਂ ਅਸੀਂ ਮੋਹਾਲੀ ਚੰਡੀਗੜ੍ਹ ਨੂੰ ਬਿਲੋਂਗ ਕਰਦੇ ਹਾਂ, ਤਾਂ ਰਹਿੰਦੇ ਆਪਾਂ ਦੇਸੀ ਪਿੰਡਾਂ ਵਾਂਗੂ ਹੀ ਆ। ਤੇ ਜੋ ਪਿੰਡਾਂ ਦੇ ਵਿੱਚ, ਜੋ ਪਿੰਡਾਂ ਦੀ ਪਰੰਪਰਾ ਹੈ, ਉਸ ਮੁਤਾਬਕ ਹੀ ਚੱਲਦੇ ਆ। ਮੈਂ ਕਦੇ ਈਗੋ ਦੇ ਵਿੱਚ, ਕਦੇ ਹੰਕਾਰ ਦੇ ਵਿੱਚ ਗੱਲ ਨਹੀਂ ਕਰਦੀ, ਅਸੀਂ ਚੰਡੀਗੜ੍ਹ ਰਹੇ, ਅਸੀਂ ਇਹ ਵੋ, ਨਹੀਂ, ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਰਿਸ਼ਤਿਆਂ ਦੇ ਵਿੱਚ ਉਹੀ ਅਪਣਾ ਕੇ ਰੱਖੋ, ਜੋ ਤੁਸੀਂ ਰਿਐਲਿਟੀ ਦੇ ਵਿੱਚ ਹੋ, ਉਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਤੇ ਚਲੋ, ਬਹੁਤੀਆਂ ਗੱਲਾਂ ਹੁਣ ਆਪਾਂ ਨਹੀਂ ਕਰਦੇ, ਅੱਗੇ ਅੱਗੇ ਵਲੌਗਾਂ ਦੇ ਵਿੱਚ ਆਪਾਂ ਕਰਦੇ ਰਵਾਂਗੇ। ਤੇ ਮੈਨੂੰ ਵਲੌਗ ਬਹੁਤੇ ਨਹੀਂ ਸੀ ਬਣਾਉਣੇ ਆਉਂਦੇ, ਮੈਨੂੰ ਕੁਕਿੰਗ ਸਟਿਚਿੰਗ ਦਾ ਬਹੁਤ ਸ਼ੌਕ ਹੈ, ਉਹੀ ਮੈਨੂੰ ਜ਼ਿਆਦਾਤਰ ਵਧੀਆ ਲੱਗਦਾ। ਤੇ ਫਿਰ ਮੈਨੂੰ ਸਪੈਸ਼ਲ ਕਿਸੇ ਪਰਸਨ ਨੇ ਕਿਹਾ ਸੀਗਾ ਕਿ ਤੁਸੀਂ ਵਲੌਗ ਜ਼ਰੂਰ ਆਪਣੇ ਬਣਾਇਆ ਕਰੋ, ਵੀ ਵਲੌਗ ਦੇ ਵਿੱਚ ਵੀ ਦੁਨੀਆਦਾਰੀ ਦੇ ਨਾਲ ਜੋੜਿਆ ਕਰੋ, ਵੀ ਜਿੱਦਾਂ ਦੇ ਤੁਸੀਂ ਨੈਚੁਰਲ ਹੋ, ਆਪਣੀ ਸੋਚ ਦੇ ਮੁਤਾਬਕ ਤੁਸੀਂ ਵੀ ਗੱਲਬਾਤ ਕਰਿਆ ਕਰੋ। ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਹੋਰ ਕੰਮਕਾਰ ਘਰ ਦੇ। ਤੇ ਹੁਣ ਆਪਾਂ ਦੇਖਦੇ ਹਾਂ ਜੀ ਕਿਵੇਂ ਜੇ ਕਰਕੇ ਹੁਣ ਆਪਾਂ ਉਹਨਾਂ ਨੂੰ ਲੱਗਦਾ ਹੈ ਤੇ ਸਾਰਾ ਕੁਝ ਆਪਾਂ ਕਰਾਂਗੇ ਹੁਣ। ਤੇ ਲਓ ਜੀ, ਹੁਣ ਆਪਾਂ ਥੋੜਾ ਜਿਹਾ ਕੰਮ ਕਾਰ ਕਰ ਲਈਏ ਤੇ ਬਾਕੀ ਮੈਂ ਅਦਰਕ ਲਸਣ ਦਾ ਪੇਸਟ ਵਗੈਰਾ ਤਿਆਰ ਕਰ ਲਵਾਂ ਤੇ ਬਾਕੀ ਫਿਰ ਆਪਾਂ ਮਿਲਦੇ ਰਵਾਂਗੇ ਜੀ। ਤੇ ਮੇਰਾ ਸਟੈਂਡ ਵਗੈਰਾ ਸਾਰਾ ਹੀ ਖਰਾਬ ਹੋਇਆ ਵਾ, ਇਸ ਕਰਕੇ ਆਪਣੇ ਕੋਲੋਂ ਨਹੀਂ ਬਣ ਪਾਉਂਦਾ ਵਲੌਗ। ਤੇ ਮੈਂ ਪਹਿਲਾਂ ਧਨੀਆ ਕੱਟ ਲਵਾਂ, ਤੇ ਅੱਛਾ ਲੱਗਦਾ ਜੀ ਧਨੀਆ। ਤੇ ਲਓ ਜੀ, ਹੁਣ ਆਪਾਂ ਕੱਟ ਲਈਏ ਜੀ ਟਮਾਟਰ।
ਚਾਕੂ ਬਹੁਤ ਤਿੱਖਾ ਹੈ ਜੀ, ਚਾਕੂ ਕਰਕੇ ਥੋੜ੍ਹਾ ਜਿਹਾ ਵਧੀਆ ਕੱਟਿਆ ਜਾਂਦਾ ਟਮਾਟਰ ਨੂੰ ਤੇ ਕੁੱਟਣਾ ਆਸਾਨ ਹੋ ਜਾਂਦਾ। ਮੈਂ ਜ਼ਿਆਦਾਤਰ ਮਸਾਲਾ ਕੁੱਟ ਕੇ ਹੀ ਬਣਾਉਂਦੀ ਹਾਂ, ਦੇਖਦੇ ਹਾਂ ਉਹਨਾਂ ਨੂੰ ਪਸੰਦ ਆਉਂਦਾ ਹੈ ਕਿ ਨਹੀਂ ਆਉਂਦਾ। ਤੇ ਆਪਾਂ ਵੇਟ ਵੀ ਕਰਦੇ ਹਾਂ। ਮੇਰੇ ਖਿਆਲ ਤੇ 3:30 ਦਾ ਟਾਈਮ ਹੋ ਗਿਆ ਏ ਤੇ ਉਹਨਾਂ ਨੇ ਆ ਜਾਣਾ ਜੀ, ਡਿਊਟੀ ਵਗੈਰਾ ਕਰਦੇ ਨੇ ਵੀਰ ਜੀ, ਇਸ ਕਰਕੇ ਤੇ ਫਿਰ ਡਿਊਟੀ ਕਰਕੇ ਹੀ ਆਉਣਗੇ ਉਹ। ਤੇ ਲਓ ਜੀ, ਆਪਾਂ ਕੱਟੀਏ ਸਮਾਨ, ਕੱਟ ਕੇ ਬਣਾ ਕੇ ਫਿਰ ਆਪਾਂ ਮਿਲਦੇ ਹਾਂ ਜੀ। ਮੈਂ ਆਟਾ ਵਗੈਰਾ ਗੁੰਨ ਕੇ ਰੱਖ ਲਵਾਂ। ਤੇ ਲਓ ਜੀ, ਆਪਾਂ ਇਕੱਲੇ ਗੋਭੀ ਦੇ ਪਕੌੜੇ ਆਪਾਂ ਕੱਢਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਪਾ ਲਈਏ ਜੀ ਜੀਰਾ। ਬਹੁਤ ਵਧੀਆ ਬਣ ਜਾਂਦੇ ਨੇ। ਜੇਕਰ ਆਪਾਂ ਥੋੜੀ ਦੇਰ ਪਹਿਲਾਂ ਇਹਨਾਂ ਨੂੰ ਭਿਉਂ ਕੇ ਰੱਖ ਛੱਡਦੇ ਆ ਨਾ ਜੀ, ਤਾਂ ਫਿਰ ਵਧੀਆ ਹੋ ਜਾਂਦੇ ਨੇ। ਥੋੜੀ ਜਿਹੀ ਆਪਾਂ ਹਲਦੀ ਵੀ ਪਾਵਾਂਗੇ, ਥੋੜੇ ਜਿਹੇ ਇੱਕ ਡਾਰਕ ਕਲਰ ਆ ਜਾਂਦਾ। ਤੇ ਹੁਣ ਆਪਾਂ ਲਾਲ ਮਿਰਚ ਪਾਵਾਂਗੇ। ਪਤਾ ਨਹੀਂ ਕਿੱਦਾਂ ਦਾ ਟੇਸਟ ਹੈ ਜੀ ਉਹਨਾਂ ਦਾ, ਪਰ ਆਪਾਂ ਥੋੜੇ ਜਿਹੇ ਚਟਪਟੇ ਟਾਈਪ 'ਚ ਬਣਾਵਾਂਗੇ ਇਹਨਾਂ ਨੂੰ। ਸੌਸ ਮੈਂ ਸੌਰੀ ਪਹਿਲਾਂ ਹੀ ਪਾ ਲਈ ਸੀਗੀ, ਮੇਰੀ ਯਾਦ ਨਹੀਂ ਰਿਹਾ। ਸੌਸ ਆਪਾਂ ਨੇ ਨੀਚੇ ਪਾਈ ਹੋਈ ਹੈ ਇਹਨਾਂ ਦੀ, ਮੈਂ ਸੌਸ ਵਿੱਚ ਹੀ ਪਾ ਲੈਂਦੀ ਹਾਂ। ਕਿਸੇ ਦਿਨ ਸਪੈਸ਼ਲ ਤੁਹਾਨੂੰ ਮੈਂ ਦਿਖਾਉਂਗੀ ਜੀ ਆਪਣੀ ਵੀਡੀਓ ਬਣਾ ਕੇ ਵੀ ਆਪਾਂ ਕਿੱਦਾਂ ਦੇ ਪਕੌੜੇ ਵਗੈਰਾ ਰੈਡੀ ਕਰਦੇ ਹਾਂ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਬੇਸਨ ਪਾਉਂਦੇ ਹਾਂ ਇਸ ਵਿੱਚ। ਬੇਸਨ ਆਪਾਂ ਅਕੋਰਡਿੰਗ ਟੂ ਗੋਭੀ ਪਾਵਾਂਗੇ ਜੀ, ਜਿੰਨਾ ਕੁ ਤੁਸੀਂ ਬਣਾਉਂਦੇ ਹੋ, ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ, ਉਸ ਹਿਸਾਬ ਦੇ ਨਾਲ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਪਹਿਲਾਂ ਇਸੇ ਤਰੀਕੇ ਦੇ ਨਾਲ ਕਰਕੇ ਦੇਖੀਏ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਇਸ ਤਰੀਕੇ ਦੇ ਨਾਲ ਕਰ ਲੈਣਾ ਚਾਹੀਦਾ ਹੈ ਜੀ, ਤਾਂ ਕਿ ਸਾਰੇ ਉਹਨਾਂ ਨੂੰ ਗੋਭੀ ਨੂੰ ਲੱਗ ਜੇ। ਤੇ ਲਓ ਜੀ, ਤੇ ਹੁਣ ਮੈਂ ਇਸ ਵਿੱਚ ਪਾਉਣ ਲੱਗੀ ਹਾਂ ਜੀ ਪਾਣੀ। ਤੇ ਸੌਸ ਵਗੈਰਾ ਆਪਾਂ ਨੇ ਪਹਿਲਾਂ ਹੀ ਪਾ ਲਈ ਸੀ ਇਸ ਵਿੱਚ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਮਸਾਲੇ ਐਡ ਕਰਾਂਗੇ, ਥੋੜੇ ਜਿਹੇ ਮਸਾਲੇ ਆਪਾਂ ਥੋੜੇ ਜਿਹੇ ਹੋਰ ਐਡ ਕਰਦੇ ਹਾਂ ਇਸ ਵਿੱਚ। ਤੇ ਲਓ ਜੀ, ਫਿਰ ਮੈਂ ਥੋੜਾ ਜਿਹਾ ਕਰਾਂ ਉਧਰੋਂ ਮਸਾਲੇ ਲੈ ਕੇ ਆਵਾਂ। ਤੇ ਲਓ ਜੀ, ਇੱਧਰ ਹੋ ਗਿਆ ਸ਼ਾਮ ਦਾ ਟਾਈਮ ਤੇ ਰਹਿਰਾਸ ਸਾਹਿਬ ਦਾ ਟਾਈਮ ਹੋ ਚੱਲਿਆ ਜੀ। ਤੇ ਸੁਖਮਨੀ ਸਾਹਿਬ ਦਾ ਪਾਠ ਆਪਾਂ ਪਹਿਲਾਂ ਲਾਵਾਂਗੇ, ਉਸ ਤੋਂ ਬਾਅਦ ਰਹਿਰਾਸ ਸਾਹਿਬ ਕਰਾਂਗੇ। ਤੇ ਹੁਣ ਮੈਂ ਵੀ ਰਹਿਰਾਸ ਸਾਹਿਬ ਕਰ ਲਵਾਂ ਤੇ ਫਿਰ ਰਿਸ਼ਤੇਦਾਰਾਂ ਨੇ ਆ ਜਾਣਾ ਜੀ। ਅੱਜ ਮੈਂ ਥੋੜੀ ਜਲਦੀ ਕਰਨ ਲੱਗੀ ਹਾਂ ਜੀ ਰਹਿਰਾਸ ਸਾਹਿਬ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਰਹਿਰਾਸ ਸਾਹਿਬ ਤੇ ਫਿਰ ਮਿਲਦੇ ਹਾਂ ਜੀ। ਤੇ ਲਓ ਜੀ, ਉਹਨਾਂ ਲਈ ਬਣ ਗਈ ਜੀ ਸਬਜ਼ੀ ਮਿਕਸ। ਇੱਧਰ ਦੁੱਧ ਧਰਿਆ ਹੋਇਆ ਤੇ ਇੱਧਰ ਆਹ ਦਹੀਂ ਹੈ ਜੀ। ਹੁਣ ਆਪਾਂ ਕੱਢਾਂਗੇ ਪਕੌੜੇ, ਗਰਮੇ ਗਰਮ ਕੱਢਾਂਗੇ ਉਦੋਂ ਨੂੰ। ਤੇ ਲਓ ਜੀ, ਤੇ ਇੱਕ ਸਬਜ਼ੀ ਆਪਾਂ ਹੋਰ ਬਣਾਵਾਂਗੇ ਜੀ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ, ਕਿਉਂਕਿ ਖਾਤਰਦਾਰੀ ਬਹੁਤ ਜ਼ਰੂਰੀ ਹੈ ਜੀ। ਲਓ ਜੀ, ਦੁੱਧ ਨੂੰ ਆ ਗਿਆ ਆਪਣੇ ਨੂੰ ਉਬਾਲ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਹੋਰ ਆਪਾਂ ਨੇ ਕੀ ਕੀ ਬਣਾਇਆ। ਤੇ ਲਓ ਜੀ, ਮਿੱਠੇ ਦੇ ਵਿੱਚ ਆਪਾਂ ਨੇ ਬਰਫੀ ਲਿਆਂਦੀ, ਵੇਟ ਕਰ ਰਹੀ ਹੈ ਜੀ ਉਹਨਾਂ ਦਾ ਵੀ ਕਦੋਂ ਕੁ ਆਉਂਦੇ ਨੇ। ਤੇ ਲਓ ਜੀ, ਰਿਸ਼ਤੇਦਾਰ ਆ ਕੇ ਚਲੇ ਗਏ ਨੇ ਜੀ, ਤੇ ਇੱਕ ਆਪਾਂ ਨੂੰ ਡੱਬਾ ਦੇ ਕੇ ਗਏ ਨੇ ਜੀ ਮਿਲਕ ਕੇਕ ਦਾ, ਤੇ 1100 ਰੁਪਏ ਮੈਨੂੰ ਸ਼ਗਨ ਦਾ ਦੇ ਕੇ ਗਏ, ਤੇ 100 ਰੁਪਏ ਬੇਟੀ ਨੂੰ ਦੇ ਕੇ ਗਏ ਜੀ। ਤੇ ਲਓ ਜੀ, ਇੱਥੇ ਹੀ ਕਰਦੇ ਹਾਂ ਜੀ ਵੀਡੀਓ the and. ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.